ਮੈਂ ਸੁਖਜਿੰਦਰ ਸੁੱਖੀ ਬਾਬਾ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੇਸ਼ ਦੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਹੋਇਆ ਇਹ ਸ਼ਪਥ ਲੈਂਦਾ ਆ ਕਿ ਜਦੋਂ ਤੱਕ ਮੇਰੇ ਸਵਾਸ ਦੇ ਵਿੱਚ ਸਵਾਸ ਨੇ ਤੇ ਲੜਨ ਦੀ ਮੇਰੇ ਅੰਦਰ ਤਾਕਤ ਹੈ ਤੇ ਮੈਂ ਪੂਰ ਜ਼ੋਰ ਤਰੀਕੇ ਨਾਲ ਬਾਬਾ ਸਾਹਿਬ ਅੰਬੇਦਕਰ ਦੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਉਸ ਬੇਅਦਬੀ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਾਂਗਾ। ਤੇ ਮੈਂ ਰਾਜਪੁਰੇ ਦੇ ਜਿਹੜੇ ਇੱਥੇ ਬੈਠੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇੱਥੇ ਜਿਹੜਾ ਜੈ ਭੀਮ ਮੰਚ ਅੱਜ ਸ਼ਪਥ ਲੈਂਦਾ ਆ ਕਿ ਜੈ ਭੀਮ ਮੰਚ ਵੱਲੋਂ ਰਾਜਪੁਰੇ ਵਿੱਚ ਬਾਬਾ ਸਾਹਿਬ ਅੰਬੇਦਕਰ ਚੌਕ ਅਤੇ ਬਾਬਾ ਦੇਖੋ, ਅੱਜ ਜੈ ਭੀਮ ਮੰਚ ਦੀ ਇੱਕ ਸਾਲਾਨਾ ਮੀਟਿੰਗ ਹੋਈ ਹੈ, ਜਿਹਦੇ ਵਿੱਚ ਲੰਬੇ ਸਮੇਂ ਤੋਂ ਸਾਡੇ ਨਾਲ ਕੁਝ ਜਿਹੜੇ ਜਾ ਰਹੇ ਆ ਤੇ ਉਹ ਸ਼ਪਥ ਹੈ ਜਿਹੜੀ ਸਾਡੀ, ਉਹ ਜ਼ਰੂਰ ਜਿਹੜੀ ਇੱਥੇ ਦੇ ਜਿੰਨੇ ਵੀ ਅੰਬੇਦਕਰ ਵਿਰੋਧੀ ਲੋਕ ਹੈ, ਉਹਨਾਂ ਤੱਕ ਤੁਸੀਂ ਜ਼ਰੂਰ ਪਹੁੰਚਾਇਓ। ਤੇ ਮੈਂ ਸਾਰੇ ਜਿਹੜੇ ਮੇਰੇ ਭਰਾ ਆਏ ਆ ਬੇਨਤੀ ਕਰਾਂਗਾ, ਜਿਵੇਂ ਮੈਂ ਕਹਾਂਗਾ ਮੈਂ ਸੁਖਜਿੰਦਰ ਸੁੱਖੀ, ਉਸ ਤੋਂ ਅਗਲੀ ਲਾਈਨ ਤੁਸੀਂ ਪਿੱਛੇ ਬੋਲਣੀ ਹੈ, ਮੈਂ ਸੰਜੂ ਪ੍ਰਧਾਨ, ਜਿਵੇਂ ਵੀ ਹੈ ਇਹ ਗੱਲ ਕਹਿ ਕੇ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਮੈਂ ਲਾਈਨ ਕਰੀ ਜਾਵਾਂਗਾ, ਤੁਸੀਂ ਰਿਪੀਟ ਕਰਨੀ ਹੈ। ਇੱਕ ਸਾਰੇ ਮੇਰੇ ਭਰਾਵਾਂ ਨੇ ਹੱਥ ਅੱਗੇ ਕਰਕੇ ਬਾਬਾ ਸਾਹਿਬ ਨੂੰ ਜਿਹੜੇ ਮੰਨਦੇ ਹੋਏ ਸੰਵਿਧਾਨ ਦੇ ਵਿੱਚ ਮੰਨਦੇ, ਹੱਥ ਅੱਗੇ ਕਰਕੇ ਜਿਹੜੀ ਸ਼ਪਥ ਲੈਣੀ ਅਸੀਂ ਸਾਰੇ ਨੇ ਆਪਣੇ ਹੱਥ ਅੱਗੇ ਕਰ ਲਓ। ਮੈਂ ਸੁਖਜਿੰਦਰ ਸੁੱਖੀ ਬਾਬਾ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੇਸ਼ ਦੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਹੋਇਆ ਇਹ ਸ਼ਪਥ ਲੈਂਦਾ ਆ ਕਿ ਜਦੋਂ ਤੱਕ ਮੇਰੇ ਸਵਾਸ ਦੇ ਵਿੱਚ ਸਵਾਸ ਨੇ ਤੇ ਲੜਨ ਦੀ ਮੇਰੇ ਅੰਦਰ ਤਾਕਤ ਹੈ ਤੇ ਮੈਂ ਪੂਰ ਜ਼ੋਰ ਤਰੀਕੇ ਨਾਲ ਬਾਬਾ ਸਾਹਿਬ ਅੰਬੇਦਕਰ ਦੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਉਸ ਬੇਅਦਬੀ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਾਂਗਾ। ਤੇ ਮੈਂ ਰਾਜਪੁਰੇ ਦੇ ਜਿਹੜੇ ਇੱਥੇ ਬੈਠੇ ਰਾਜਨੀਤਿਕ।